ਇਹ ਕਮੇਟੀ ਵਾਲਾ ਕੰਮ ਨਹੀਂ ਹੈਗਾ ਇੱਥੇ ਵੀ ਜਦੋਂ ਕਿਸੇ ਦੀ ਡੈਥ ਹੋ ਗਈ, ਪੈਸੇ ਇਕੱਠੇ ਕਰਕੇ ਦੇਣੇ ਨੇ, ਜਾਂ ਕਿਸੇ ਦਾ ਐਗਜ਼ਾਮਪਲ ਕੋਈ ਬੈਂਕ ਬੰਦ ਹੋ ਗਿਆ, ਇਹਦਾ ਮਤਲਬ ਨਹੀਂ ਪੈਸੇ ਜ਼ੀਰੋ ਹੋ ਜਾਣੇ ਨੇ। ਇਹ ਨਹੀਂ ਵੀ ਮੈਂ ਪਾਲਿਸੀ ਵੇਚਤੀ, ਹੁਣ ਬੈਂਕ ਦੀ ਇਨਫੋਰਮੇਸ਼ਨ ਚੇਂਜ ਕਰਾਉਣੀ ਕਿਤੇ ਹੋਰ ਚਲੇ ਜਾਓ ਜੀ, ਫਿਰ ਫੋਨ ਨਹੀਂ ਚੱਕਣਾ।
ਇੰਸ਼ੋਰੈਂਸ ਸੰਬੰਧੀ ਕਈ ਸਵਾਲ ਹੁੰਦੇ ਨੇ ਤੇ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਇਹ ਹੁੰਦਾ ਕਿ ਕੀ ਕੰਪਨੀਆਂ ਭੱਜ ਵੀ ਸਕਦੀਆਂ, ਬੰਦ ਵੀ ਹੋ ਸਕਦੀਆਂ, ਫਿਰ ਸਾਰੇ ਦਿੱਤੇ ਪੈਸਿਆਂ ਦਾ ਕੀ ਬਣੂਗਾ? ਅਸੀਂ ਪਹੁੰਚੇ ਹਾਂ ਥਿੰਕ ਇੰਸ਼ੋਰੈਂਸ ਤੇ ਪਰਮਿੰਦਰ ਥਿੰਦ ਹੋਣਾਂ ਕੋਲ। ਥਿੰਦ ਸਾਹਿਬ, ਕੰਪਨੀਆਂ ਭੱਜ ਵੀ ਜਾਂਦੀਆਂ ਇੱਥੇ?
ਮੈਨੂੰ ਬਹੁਤ ਕੁਐਸਚਨ ਆਉਂਦੇ ਨੇ, ਕਿਉਂਕਿ ਜਿੱਥੋਂ ਜਿਹਨਾਂ ਮੁਲਕਾਂ 'ਚ ਅਸੀਂ ਆਏ ਹਾਂ, ਉੱਥੇ ਹੋ ਜਾਂਦਾ ਵੀ ਨਾ ਏਜੰਟ ਲੱਭਦਾ, ਨਾ ਪਤਾ ਨਹੀਂ ਪੈਸੇ ਕਿਹਨੂੰ ਦਿੱਤੇ, ਨਾ ਕੰਪਨੀ ਲੱਭਦੀ, ਕੋਈ ਪੇਪਰ ਵਰਕ ਹੀ ਨਹੀਂ ਹੁੰਦਾ, ਕਿਉਂਕਿ ਉੱਥੇ ਇਹ ਚੀਜ਼ਾਂ ਹੁੰਦੀਆਂ ਪਰ ਇੱਥੇ ਇਹ ਚੀਜ਼ਾਂ ਨਹੀਂ ਹੁੰਦੀਆਂ।
ਹਾਂਜੀ।
ਇਹਨਾਂ ਮੁਲਕਾਂ ਦੇ ਵਿੱਚ ਸਾਰਾ ਕੁਝ ਸਿਸਟਮ ਬਣਿਆ ਹੋਇਆ, ਸਿਸਟਮ ਦੇ ਵਿੱਚ ਏਜੰਟ ਵੀ ਲਾਇਸੈਂਸ ਆ, ਕੰਪਨੀਆਂ ਵੀ ਨੇ।
ਹੂੰ
ਹੁਣ ਇਹ ਵੀ ਕੋਈ ਹਰੇਕ ਚੀਜ਼ ਦੀ ਲਾਇਬਿਲਿਟੀ, ਹਰੇਕ ਬੰਦੇ ਦੀ ਲਾਇਬਿਲਿਟੀ ਹੈ, ਕੰਪਨੀ ਦੀ ਵੀ ਲਾਇਬਿਲਿਟੀ ਹੈ। ਹੁਣ ਇਹ ਕਮੇਟੀ ਵਾਲਾ ਕੰਮ ਨਹੀਂ ਹੈਗਾ ਇੱਥੇ ਵੀ ਜਦੋਂ ਕਿਸੇ ਦੀ ਡੈਥ ਹੋ ਗਈ, ਪੈਸੇ ਇਕੱਠੇ ਕਰਕੇ ਦੇਣੇ ਨੇ।
ਹੂੰ
ਇੱਥੇ ਕੰਪਨੀਆਂ ਇੱਦਾਂ ਵੀ ਬਹੁਤ ਸੋਲਿਡ ਨੇ। ਸੋਲਿਡ ਇਸ ਕਰਕੇ ਨੇ ਕਿਉਂਕਿ ਜੇ $1 ਉਹਨਾਂ ਨੇ ਦੇਣਾ ਕਿਸੇ ਦਾ ਤੇ $3 ਉਹਨਾਂ ਦੇ ਅਕਾਊਂਟ 'ਚ ਚਾਹੀਦੇ ਨੇ। ਐਗਜ਼ਾਮਪਲ ਹੈ, ਜੇ ਵੀ ਕਿਸੇ ਨੇ ਮਿਲੀਅਨ ਡਾਲਰ ਕੀਤੀ ਹੈ ਤਾਂ ਨਾ 1.3 ਉਹਨਾਂ ਦੇ ਅਕਾਊਂਟ 'ਚ ਚਾਹੀਦੇ ਨੇ ਵੀ ਕਿਸੇ ਟਾਈਮ ਵੀ ਪੈਸੇ ਦੇਣੇ ਪੈ ਸਕਦੇ ਨੇ।
ਹੂੰ
ਨਾਲ ਤੋਂ ਨਾਲ ਉਦੋਂ ਬਾਅਦ ਵੀ ਉਹਨਾਂ ਨੂੰ ਮੋਨੀਟਰ ਕਰਦੀ ਹੈ ਗੌਰਮੈਂਟ। ਉਦੋਂ ਬਾਅਦ ਵੀ ਜੇ ਇਨ ਕੇਸ ਕੁਛ, ਅੱਜ ਤੱਕ ਕਦੀ ਕੈਨੇਡਾ ਦੀ ਹਿਸਟਰੀ ਵਿੱਚ ਕੋਈ ਲਾਈਫ ਇੰਸ਼ੋਰੈਂਸ ਕੰਪਨੀ ਕਦੀ ਬੈਲੀ ਅਪ ਨਹੀਂ ਹੋਈ, ਕੋਈ ਭੱਜੀ ਨਹੀਂ, ਇਹ ਪੈਸੇ ਲੈ ਕੇ ਬੰਦ ਨਹੀਂ ਹੋਈ, ਜਾਂ ਕਿਸੇ ਨੇ ਬਾਈ ਕੀਤੀ ਹੈ ਤਾਂ ਉਹ ਜਿੱਦਾਂ ਦੇ ਉਹਨਾਂ ਦੇ ਕੰਟਰੈਕਟ ਹੈਗੇ ਨੇ ਉੱਦਾਂ ਦੇ ਉੱਦਾਂ ਹੀ ਰਹਿੰਦੇ ਨੇ।
ਹੂੰ
ਜਾਂ ਕਿਸੇ ਦਾ ਐਗਜ਼ਾਮਪਲ ਕੋਈ ਬੈਂਕ ਬੰਦ ਹੋ ਗਿਆ, ਇਹਦਾ ਮਤਲਬ ਨਹੀਂ ਪੈਸੇ ਜ਼ੀਰੋ ਹੋ ਜਾਣੇ ਨੇ। ਅੱਗੇ ਉਹਨਾਂ ਦੀ ਵੀ ਅੱਗੇ ਇੰਸ਼ੋਰੈਂਸ ਕੰਪਨੀਆਂ ਦੀ ਵੀ ਅੱਗੇ ਇੰਸ਼ੋਰੈਂਸ ਹੁੰਦੀ ਹੈ। ਸੋ ਕਹਿਣ ਦਾ ਭਾਵ ਹੈ ਵੀ ਹਰੇਕ ਕੰਜ਼ਿਊਮਰ ਪ੍ਰੋਟੈਕਟਡ ਹੈ ਕੈਨੇਡਾ ਦੇ ਵਿੱਚ।
ਜੀ
ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਜੇ ਕਈ ਵਾਰੀ ਸੋਚਦੇ ਹਾਂ ਤਾਂ ਉਹਨਾਂ ਸੋਚ ਕਰਨ ਕਰਕੇ ਮੇਰੇ ਆਪਾਂ ਕੁਐਸਚਨ ਉਹੀ ਲੈ ਕੇ ਆਉਂਦੇ ਜੇ ਲੋਕ ਪੁੱਛਦੇ ਨੇ, ਤੇ ਵਾਕਿਆ ਇੱਥੇ ਕੰਪਨੀਆਂ ਨਹੀਂ ਭੱਜਦੀਆਂ।
ਜੀ ਜੀ ਜੀ।
ਪੀਸ ਆਫ ਮਾਈਂਡ ਹੈ, ਕੱਲ੍ਹ ਨੂੰ ਜੇ ਕੁਝ ਹੋ ਜਾਂਦਾ ਤੇ ਇਸ ਕੰਟਰੈਕਟ, ਜੇ ਕੰਟਰੈਕਟ ਕੰਪਨੀ ਨਹੀਂ ਹੈਗੀ ਫਿਰ ਵੀ ਉਹ ਅੱਗੇ ਉਹਨਾਂ ਦੀ ਅੱਗੇ ਇੰਸ਼ੋਰੈਂਸ ਲਈ ਹੋਈ ਹੈ ਤੇ ਉਹ ਬਿਲਕੁਲ ਪ੍ਰੋਟੈਕਟਡ ਨੇ ਸਾਰੇ।
ਇੰਸ਼ੋਰੈਂਸ ਏਜੰਟ ਦਾ ਇਹਦੇ 'ਚ ਕਿੰਨਾ ਕੁ ਰੋਲ ਹੁੰਦਾ? ਇੱਕ ਬੰਦਾ ਕਈ ਕੰਮ ਕਰਦਾ, ਉਹ ਰੀਅਲਟਰ ਵੀ ਆ, ਉਹ ਮਾਰਗੇਜ ਵੀ ਕਰਦਾ, ਉਹ ਇੰਸ਼ੋਰੈਂਸ ਵੀ ਕਰਦਾ। ਕੱਲ੍ਹ ਨੂੰ ਉਹ ਇੰਸ਼ੋਰੈਂਸ ਵਾਲਾ ਕੰਮ ਬੰਦ ਕਰਕੇ ਉੱਧਰ ਪੈ ਗਿਆ, ਕਿਸੇ ਵੀ ਮਾਮਲੇ ਦੇ ਵਿੱਚ ਉਹਦਾ ਕੋਈ ਰੋਲ ਹੁੰਦਾ ਇੰਸ਼ੋਰੈਂਸ ਕਰਨ ਤੋਂ ਬਾਅਦ?
ਦੇਖੋ ਜੀ, ਜਿਹੜਾ ਪ੍ਰੋਫੈਸ਼ਨਲੀ ਤੁਸੀਂ ਜਦੋਂ ਕੰਮ ਕਰਦੇ ਆ, ਪ੍ਰੋਫੈਸ਼ਨਲੀ ਕੰਮ ਤਾਂ ਇੱਕ ਹੀ ਹੁੰਦਾ ਸਹੀ ਤਾਂ।
ਜੀ ਜੀ
ਹੁਣ ਇਹ ਵੀ ਜੇ ਬੰਦਾ 10 ਕੰਮ ਕਰਦਾ ਤਾਂ ਮੈਨੂੰ ਲੱਗਦਾ ਵੀ 10 ਕੰਮ ਕੋਈ ਬੰਦਾ ਕਰ ਸਕਦਾ। ਅਸੀਂ ਹੁਣ ਮੈਨੂੰ ਹੁਣ 15 ਵਰ੍ਹੇ ਹੋ ਗਏ, ਮੈਂ ਇੱਕੋ ਹੀ ਕੰਮ ਕਰਦਾ ਤੇ ਮੈਨੂੰ ਲੱਗਦਾ ਮੈਂ ਇੱਕ ਹੀ ਕੰਮ ਕਰ ਸਕਦਾ।
ਜੀ।
ਪਰ ਹਾਂ, ਕਈ ਕਰ ਸਕਦੇ ਨੇ, it's multitasking, I'm not sure ਵੀ ਜਿਹੜੇ ਕਰ ਸਕਦੇ ਨੇ। ਪਰ ਜੇ ਤੁਸੀਂ ਫੁੱਲ ਟਾਈਮ ਇੱਕ ਕੰਮ ਕਰਦੇ ਹੋ, ਤੁਸੀਂ ਕਲਾਇੰਟ ਦੀ ਦੇਖ ਰੇਖ, ਇਕੱਲੀ ਪਾਲਿਸੀ ਨਹੀਂ ਵੇਚਣੀ, ਉਹ ਤੋਂ ਬਾਅਦ ਇਹ ਇਕੱਲਾ ਕੰਮ ਨਹੀਂ ਹੈਗਾ ਵੀ ਪਾਲਿਸੀ ਵੇਚਤੀ, ਕੰਮ ਨਿਬੜ ਗਿਆ। ਉਹ ਤੋਂ ਬਾਅਦ ਹੈ ਵੀ ਕੋਈ ਲੈਟਰ ਆਉਂਦਾ, ਕੋਈ ਐਡਰੈਸ ਚੇਂਜ ਕਰਨਾ, ਕੋਈ ਬਹੁਤ ਪਰਿਵਾਰ ਆਉਂਦੇ ਨੇ। ਹੁਣ ਇਹੀ ਇਸ਼ੂ ਕਰਕੇ ਤੁਸੀਂ ਫੁੱਲ ਟਾਈਮ ਇੱਕ ਕੰਮ ਨਹੀਂ ਕਰਦੇ, because ਤੁਹਾਡੀ ਪਕੜ ਨਹੀਂ ਰਹਿੰਦੀ ਮਾਰਕੀਟ 'ਚ ਕੀ ਚੱਲ ਰਿਹਾ, ਨਵਾਂ ਕੀ ਚੱਲ ਰਿਹਾ, ਨਵਾਂ ਕੀ ਆਇਆ।
ਜੀ ਜੀ ਹੂੰ
ਹੁਣ ਹੈ ਵੀ ਕਿਸੇ ਦੀ ਲੈਟਰ, ਜੇ ਬੈਂਕ ਦੀ ਪੇਮੈਂਟ ਨਹੀਂ ਗਈ, ਈਮੇਲ ਆਈ, ਲੈਟਰ ਆਈ। ਹੁਣ ਜਿਹੜਾ ਫੁੱਲ ਟਾਈਮ ਐਡਵਾਈਜ਼ਰ ਹੈ, ਟੀਮ ਹੈਗਾ, ਸਟਾਫ ਹੈਗੀ, ਉਹ ਪੇਪਰ ਵਰਕ ਫੋਲੋ ਕਰਦਾ, ਈਮੇਲ ਕਰਦਾ, ਕਲਾਇੰਟ ਨੂੰ ਭਾਲਦਾ, ਭਾਈ ਆਪਣੀ ਮਿਸ ਹੋ ਗਈ ਜਾਂ ਬੱਚਿਆਂ ਦੀ ਫੈਮਿਲੀ ਐਡੀਸ਼ਨ ਹੋ ਗਈ, ਬੈਨੀਫਿਸ਼ਰੀ ਐਡ ਕਰਨਾ, ਕੋਈ ਟਰਸਟੀ ਐਡ ਚੇਂਜ ਕਰਨਾ। ਜੀ ਸਾਰੇ ਕੰਮ ਤਾਂ ਹੀ ਹੋਣਗੇ ਤੁਹਾਡੇ ਕੋਲ ਆਫਿਸ ਹੋਊਗਾ, ਜੇ ਤੁਸੀਂ ਕੰਮ ਕਰਦੇ ਹੋ ਫੁੱਲ ਟਾਈਮ, ਕਿਉਂਕਿ ਪੇਪਰ ਵਰਕ ਬਾਹਰ ਦਾ ਜਿਹੜਾ ਬਾਅਦ 'ਚ ਸਰਵਿਸ ਹੈਗੀ, ਤੁਸੀਂ ਜਦੋਂ ਐਡਵਾਈਜ਼ਰ ਦੀ ਜੋਬ ਹੈ ਇੱਕ ਸਰਵਿਸ ਦੇਣਾ ਕਲਾਇੰਟ ਨੂੰ ਬਾਅਦ ਵਿੱਚ, ਉਹ ਵੀ ਇੱਕ ਉਹਦਾ ਇੱਕ ਕੰਟਰੈਕਟ ਉਹਨੂੰ ਇੱਕ ਨਿੱਜੀ ਉਹਦੀ ਜੋਬ ਹੈ ਵੀ ਉਹ ਕੰਮ ਕਰਨਾ ਹੀ ਕਰਨਾ ਬਾਅਦ ਦੇ ਵਿੱਚ।
ਹੂੰ
ਇਹ ਨਹੀਂ ਵੀ ਮੈਂ ਪਾਲਿਸੀ ਵੇਚਤੀ, ਹੁਣ ਬੈਂਕ ਦੀ ਇਨਫੋਰਮੇਸ਼ਨ ਚੇਂਜ ਕਰਾਉਣੀ ਕਿਤੇ ਹੋਰ ਚਲੇ ਜਾਓ ਜੀ, ਫਿਰ ਫੋਨ ਨਹੀਂ ਚੱਕਣਾ। ਇਹ ਕੰਮ ਨਹੀਂ। ਜਦੋਂ ਵਧੀਆ ਤੁਸੀਂ ਕੰਮ ਕਰਦੇ ਹੋ ਤਾਂ ਤੁਸੀਂ ਇੱਕ ਚੀਜ਼ ਨੂੰ ਫੁੱਲ ਟਾਈਮ ਕੰਮ ਕਰਦੇ ਹੋ। ਤਾਂ ਮੈਂ ਇਹ ਨਹੀਂ ਕਹਿੰਦਾ ਜਿਹੜੇ ਪਾਰਟ ਟਾਈਮ ਕਰਦੇ ਵਧੀਆ ਕੰਮ ਨਹੀਂ ਕਰਦੇ, ਪਰ ਇਹ ਹੈ ਵੀ ਹੁਣ ਤੁਸੀਂ ਪਾਰਟ ਟਾਈਮ ਡਾਕਟਰ ਕਿਸੇ ਕੋਲ ਜਾਓਗੇ, ਜਿਹੜਾ ਹੁਣ ਕੋਈ ਸਰਜਨ, ਤੁਸੀਂ ਸਰਜਰੀ ਕਰਾਉਣੀ, ਕੋਈ ਪਾਰਟ ਟਾਈਮ ਹੋਰ ਕੰਮ ਕਰਦਾ, ਪਾਰਟ ਟਾਈਮ ਉਹ ਕਰਦਾ, ਤੁਸੀਂ ਜਾਓਗੇ?
ਹੂੰ ਜੀ ਜੀ
ਨਹੀਂ ਜਾਓਗੇ। ਸੋ ਇਹ ਹੈ ਵੀ ਤੁਸੀਂ ਆਪਦੇ ਆਪ ਨਾਲ ਡਿਸੀਜਨ ਬਣਾਉਣਾ। ਹੁਣ ਲਾਇਰ ਹੈ, ਤੁਹਾਨੂੰ ਪਤਾ ਵੀ ਹੁਣ ਜੇ ਪਾਰਟ ਟਾਈਮ ਇੱਕ ਕੰਮ ਕਰਦਾ, ਫੁੱਲ ਟਾਈਮ ਹੋਰ ਕੁਛ ਕੰਮ ਕਰਦਾ, ਪਰ ਜਿਹੜਾ ਪ੍ਰੋਫੈਸ਼ਨਲ ਇੱਕੋ ਹੀ ਕੰਮ ਕਰਦਾ ਵੀ ਉਸ ਚੀਜ਼ 'ਤੇ ਪਕੜ ਹੋਣੀ ਚਾਹੀਦੀ ਤੁਹਾਡੀ, ਕਿਉਂਕਿ ਸਰਵਿਸ ਹੈ।
ਬੈਨੀਫਿਸ਼ਰੀ ਬਹੁਤ ਮਹੱਤਵਪੂਰਨ ਹੈ। ਇੱਕ ਤਾਂ ਦੱਸਿਓ ਕਿ ਬੈਨੀਫਿਸ਼ਰੀ ਜਿਹੜੇ ਇਹਨਾਂ ਦੀਆਂ ਟਾਈਪਸ ਕਿੰਨੀਆਂ ਹੁੰਦੀਆਂ ਆ ਤੇ ਇਹਦੇ ਵਿੱਚ ਵੀ ਕੋਈ ਕੰਪਲਿਕੇਸ਼ਨ ਆਉਂਦੀ ਹੈ ਇੰਸ਼ੋਰੈਂਸ ਤੋਂ ਬਾਅਦ ਜਿਹੜੀ ਬੈਨੀਫਿਸ਼ਰੀ ਦੇ ਵਿੱਚ?
ਹਾਂਜੀ, ਬਹੁਤ ਕੇਸ ਲਾ ਹੁੰਦੇ ਨੇ ਵੀ ਸਪੈਸ਼ਲੀ ਇਕੱਲਾ ਪਾਲਿਸੀ ਇੱਕ ਵਿਲ ਵਾਂਗੂ ਬਣ ਜਾਂਦੀ ਹੈ ਜੋ ਸਾਡੀਆਂ ਇੱਛਾ ਨੇ। ਹੁਣ ਬਹੁਤ ਪ੍ਰੋਬਲਮ ਆਉਂਦੀਆਂ ਜਦੋਂ ਅਸੀਂ ਬੈਨੀਫਿਸ਼ਰੀ ਅਪਡੇਟ ਦੀਆਂ, ਬਹੁਤ ਕੇਸ ਲਾ ਨੇ, ਕਿਉਂਕਿ ਬੈਨੀਫਿਸ਼ਰੀ ਇੱਕ ਤਾਂ ਪ੍ਰਾਇਮਰੀ ਬੈਨੀਫਿਸ਼ਰੀ ਹੋ ਗਈ, ਹਸਬੈਂਡ ਵਾਈਫ ਹੋ ਗਏ, ਜਾਂ ਤੁਹਾਡਾ ਬਿਜ਼ਨਸ ਪਾਰਟਨਰ ਵੀ ਹੋ ਸਕਦਾ ਪ੍ਰਾਇਮਰੀ ਬੈਨੀਫਿਸ਼ਰੀ।
ਜੀ ਜੀ
ਉਹ ਤੋਂ ਬਾਅਦ ਤੁਸੀਂ ਕੰਟਿੰਜੈਂਟ ਬੈਕਅਪ ਬੈਨੀਫਿਸ਼ਰੀ ਵੀ ਰੱਖ ਸਕਦੇ ਹੋ।
ਅੱਛਾ ਜੀ।
ਉਹ ਤੋਂ ਬਾਅਦ ਜੇ ਕੋਈ ਐਗਜ਼ਾਮਪਲ ਬੱਚੇ ਛੋਟੇ ਨੇ, ਤੁਸੀਂ ਉਹਨਾਂ ਨੂੰ ਕੰਟਿੰਜੈਂਟ ਬਣਾਤਾ ਵੀ ਸਾਡੇ ਦੋਵਾਂ ਤੋਂ ਬਾਅਦ ਕੁਛ ਹੁੰਦਾ ਉਹ ਹੋ ਜਾਣਗੇ। ਉਹ ਤੋਂ ਬਾਅਦ ਫਿਰ ਤੁਸੀਂ ਨਾਲ ਜੇ ਛੋਟੇ ਨੇ ਫਿਰ ਟਰਸਟੀ ਵੀ ਅਪੁਆਇੰਟ ਕਰਨਾ। ਹੁਣ ਜੇ ਸਾਰਿਆਂ ਕੋਲੇ ਪਾਲਿਸੀ ਲਈ ਹੋਈ ਹੈ, ਜੇ ਆਪਦੀ ਉਹਨਾਂ ਪਾਲਿਸੀ 'ਚ ਚੀਜ਼ਾਂ ਨਹੀਂ ਸਟੈਪ ਫੋਲੋ ਕੀਤੇ ਹੋਏ, ਤਾਂ ਬਹੁਤ ਲੀਗਲੀ ਆਪਾਂ ਨੂੰ ਇਸ਼ੂਜ਼ ਆ ਸਕਦੇ ਨੇ। ਐਗਜ਼ਾਮਪਲ ਜੇ ਮੈਂ ਗੱਲ ਕਰਦਾ, ਦੋ ਭਾਈ ਸੀਗੇ, ਇੱਕ ਦੂਜੇ ਨੂੰ ਬੈਨੀਫਿਸ਼ਰੀ ਬਣਾਤਾ। ਹੁਣ ਉਹ ਤੋਂ ਬਾਅਦ ਦੋਵਾਂ ਦੇ ਵਿਆਹ ਹੋ ਗਏ, ਆਪਦੇ ਆਪਦੇ ਸੈੱਟ ਹੋ ਗਏ, ਪਰ ਉਹ ਪੇਪਰ ਵਰਕ ਬੈਨੀਫਿਸ਼ਰੀ ਚੇਂਜ ਨਹੀਂ ਕੀਤਾ। ਇੱਕ ਭਾਈ ਜਾਂਦਾ ਰਿਹਾ। ਹੁਣ ਉਹਦਾ ਪਰਿਵਾਰ ਸੀ, ਉਹਦੇ ਬੱਚੇ ਸੀ, ਕਹਿੰਦੇ ਪੈਸੇ ਸਾਨੂੰ ਮਿਲਣੇ ਚਾਹੀਦੇ ਨੇ।
ਹੂੰ
ਕੋਰਟ ਕੋਲੇ ਗਏ, ਕੋਰਟ ਕਹਿੰਦੀ ਵੀ ਨਹੀਂ, ਜਿਹੜਾ ਭਰਾ ਨੇ ਬੈਨੀਫਿਸ਼ਰੀ ਤਾਂ ਆਪਦੇ ਭਰਾ ਨੂੰ ਬਣਾਇਆ ਸੀ, ਉਹ ਚਾਹੁੰਦਾ ਸੀ ਉਹਨੂੰ ਬੈਨੀਫਿਸ਼ਰੀ ਬਣਾਉਣਾ। ਅਤੇ ਹੁਣ ਤੁਸੀਂ ਦੇਖੋ ਵੀ ਛੋਟਾ ਜਿਹਾ ਪੇਪਰ ਵਰਕ ਸੀਗਾ, ਜਿੱਦਾਂ ਤੁਸੀਂ ਐਡਵਾਈਜ਼ਰ ਦੀ ਗੱਲ ਕੀਤੀ ਜੀ, ਫੁੱਲ ਟਾਈਮ ਕੰਮ ਕਰਦੇ ਹੋ, ਕਿਉਂਕਿ ਉਹ ਪਰਿਵਾਰਾਂ ਵਾਂਗੂ ਡੀਲ ਕਰਨਾ।
ਹੂੰ ਜੀ ਜੀ ਜੀ
ਹੁਣ ਉਹ ਪੈਸੇ ਮਿਲਣੇ ਤਾਂ ਬੱਚਿਆਂ ਨੂੰ ਚਾਹੀਦੇ, ਨਹੀਂ ਮਿਲੇ, ਉਹ ਭਾਈ ਨੂੰ ਮਿਲੇ, ਉਹਨਾਂ ਦੇ ਆਪਸ 'ਚ ਬੋਲਚਾਲ ਵੀ ਨਹੀਂ ਸੀਗੀ। ਹੁਣ ਇੱਦਾਂ ਦੇ ਕੇਸ ਬਹੁਤ ਨੇ।
ਹੂੰ
ਇੱਦਾਂ ਹੋਰ ਕੇਸ ਹੋਇਆ ਜਿਹੜਾ ਉਹ ਕੇਸ ਸੀਗਾ ਵੀ ਇੱਕ ਹਸਬੈਂਡ ਵਾਈਫ ਸੀਗੇ, ਇੱਕ ਨੂੰ ਬੈਨੀਫਿਸ਼ਰੀ ਬਣਾਇਆ ਸੀ ਵਾਈਫ ਨੂੰ, ਫਿਰ ਉਹਨਾਂ ਦਾ ਡਿਵੋਰਸ ਹੋ ਗਿਆ। ਉਸ ਤੋਂ ਬਾਅਦ ਨਵੀਂ ਵੈਡਿੰਗ ਹੋਈ, ਉਹ ਹਸਬੈਂਡ ਨੇ ਉਹਨਾਂ ਨੂੰ ਬੈਨੀਫਿਸ਼ਰੀ ਬਣਾਤਾ। ਹੁਣ ਜਦੋਂ ਹਸਬੈਂਡ ਪਾਸ ਹੋਏ, ਹੁਣ ਦੋਵਾਂ ਨੇ ਕਲੇਮ ਕਰਤਾ। ਉਹ ਕਹਿੰਦੇ ਵੀ ਪੈਸੇ ਮੈਨੂੰ ਮਿਲਣੇ ਚਾਹੀਦੇ, ਉਹ ਕਹਿੰਦੇ ਪੈਸੇ ਮੈਨੂੰ ਮਿਲਣੇ ਚਾਹੀਦੇ ਨੇ।
ਹੂੰ
ਫਿਰ ਇਹਦੇ 'ਚ ਆਉਂਦਾ ਵੀ ਤੁਹਾਡਾ ਕੰਟਰੈਕਟ ਕੀ ਹੈਗਾ। ਜਦੋਂ ਪਾਲਿਸੀ ਤੁਸੀਂ ਲੈਂਦੇ ਕਿ ਕੰਟਰੈਕਟ ਬਣ ਜਾਂਦਾ ਵੀ ਉਹ ਕੰਟਰੈਕਟ ਨੂੰ ਕੋਰਟ ਵੀ ਚੇਂਜ ਨਹੀਂ ਕਰ ਸਕਦੀ ਅੰਟਿਲ ਅਨਲੈਸ ਜੇ ਤੁਹਾਡਾ ਇੱਕ ਹੋਰ ਅਰੇਂਜਮੈਂਟ ਹੋਇਆ। ਉਹ ਵਾਈਫ ਆਪਦੇ ਹਸਬੈਂਡ ਦੇ ਪੈਸੇ ਦਿੰਦੀ, ਜਿਹੜੀ ਫਸਟ ਵਾਈਫ ਸੀਗੀ ਉਹ ਪੈਸੇ ਦਿੰਦੇ ਸੀ।
ਜੀ ਜੀ
ਉਹ ਕਹਿੰਦੇ ਵੀ ਜੇ ਆਪਣਾ ਇਹ ਕੰਟਰੈਕਟ ਬਣਿਆ ਹੋਇਆ, ਪੈਸੇ ਮੈਂ ਹੀ ਦੇਣੇ ਨੇ, ਇੰਸ਼ੋਰਡ ਤੂੰ ਹੈ, ਬੈਨੀਫਿਸ਼ਰੀ ਮੈਂ, ਤੂੰ ਚੇਂਜ ਨਹੀਂ ਕਰ ਸਕਦਾ। ਪਰ ਤੂੰ ਉਹਨੇ ਚੇਂਜ ਕਰਕੇ ਨਵੀਂ ਸਪਾਊਸ ਨੂੰ ਬਣਾਤਾ ਸੀ।
ਹੂੰ
ਪਰ ਜਦੋਂ ਇੱਦਾਂ ਦੇ ਕੇਸ ਤਾਂ ਹੀ ਆਉਂਦੇ ਨੇ ਵੀ ਕਿਉਂਕਿ ਕੋਰਟ ਨੇ ਡਿਸਾਈਡ ਇਹੀ ਕੀਤਾ, ਜਿਹੜੀ ਫਸਟ ਵਾਈਫ ਉਹਨਾਂ ਨੂੰ ਪੈਸੇ ਦਿੱਤੇ ਗਏ, ਵਾਕਿਆ ਕਿ ਜਿਹੜੇ ਪੈਸੇ ਬਣਦੇ ਸੀਗੇ ਉਹ ਸੈਕਿੰਡ ਉਸ ਹਿਸਾਬ ਨਾਲ। ਪਰ ਜੋ ਇਹੋ ਜਿਹੇ ਜਿਹੜੇ ਕੰਟਰੈਕਟ ਨੇ ਲੀਗਲ ਇਸ਼ੂ ਨਾ ਆਇਆ ਹੋਣ, ਜੇ ਤੁਹਾਡਾ ਕੋਈ ਵੀ ਹਸਬੈਂਡ ਵਾਈਫ ਹੈ, ਜੇ ਉਹ ਤੋਂ ਬਾਅਦ ਕੋਈ ਬੈਨੀਫਿਸ਼ਰੀ ਨਹੀਂ ਹੈਗਾ, ਸੋ what will happen? ਉਹ ਸਾਰੀ ਮਨੀ ਜਿਹੜੀ ਹੈ ਸਟੇਟ ਨੂੰ ਜਾਂਦੀ ਹੈ, ਗੋ ਥਰੂ ਅ ਪ੍ਰੋਬੇਟ। ਫਿਰ ਕੋਈ ਆਊਗਾ, ਕਲੇਮ ਕਰੂਗਾ, ਰੌਲੇ ਪੈਣਗੇ, ਉਹ ਕਹਿੰਦਾ ਮੈਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਜ਼ਮੀਨ ਵਾਂਗੂ ਨਹੀਂ ਹੈਗੀ ਜਿਹੜੀ ਲਾਈਫ ਇੰਸ਼ੋਰੈਂਸ ਹੈਗੀ ਹੈ ਵੀ ਐਗਜ਼ਾਮਪਲ ਆਪਾਂ ਘਰ ਹੈਗਾ ਤੇ ਘਰ ਆਪਣੇ ਆਪ ਹੀ ਦੂਜਿਆਂ ਨੂੰ ਚਲੇ ਜਾਊਗਾ, ਬੱਚਿਆਂ ਨੂੰ ਚਲਾ ਜਾਊਗਾ, ਪਰ ਇੱਥੇ ਨਹੀਂ, ਫਿਰ ਇੱਧਰੋਂ ਸਟੇਟ ਨੂੰ ਚਲਾ ਗਿਆ।
ਹੂੰ
ਉਦੋਂ ਫਿਰ ਜਦੋਂ ਗੋਜ਼ ਥਰੂ ਅ ਪ੍ਰੋਬੇਟ, ਉਦੋਂ ਲੀਗਲ ਇਸ਼ੂਜ਼ ਬਹੁਤ ਆ ਜਾਂਦੇ, ਖਰਚੇ ਪੈ ਜਾਂਦੇ ਨੇ। ਪਰ ਇਸੇ ਕਰਕੇ ਜੇ ਚੀਜ਼ਾਂ ਅਸੀਂ ਲੈਂਦੇ ਹਾਂ, ਉਹਨਾਂ ਨੂੰ ਸੰਭਾਲਣੀਆਂ ਵੀ ਬਹੁਤ ਜ਼ਰੂਰੀਆਂ ਨੇ। ਜਿਹੜਾ ਫੁੱਲ ਟਾਈਮ ਐਡਵਾਈਜ਼ਰ ਨੇ, ਟੀਮ ਹੈ ਵਧੀਆ, ਤੁਸੀਂ ਆਪਦੀਆਂ ਪਾਲਿਸੀਆਂ ਰਿਵਿਊ ਕਰੋ। ਹੁਣ ਈਅਰ ਐਂਡ ਆ ਗਿਆ, ਹੁਣ ਆਪਾਂ ਨੂੰ ਇਸ ਚੀਜ਼ ਦੀ ਖਿਆਲ ਰੱਖਣ ਦੀ ਲੋੜ ਹੈ। ਵਾਕਿਆ ਹੀ ਤੁਹਾਡੇ ਕੋਲ ਜਿਹੜੀਆਂ ਪਾਲਿਸੀਆਂ ਹੈਗੀਆਂ ਨੇ, ਬੈਨੀਫਿਸ਼ਰੀ ਚੈੱਕ ਕਰੋ ਆਪਦੇ, ਜੇ ਕੰਟਿੰਜੈਂਟ ਬੈਨੀਫਿਸ਼ਰੀ ਬੱਚਿਆਂ ਦੇ ਨਾਂ ਹੈਗੇ ਨੇ, ਟਰਸਟੀ ਚੈੱਕ ਕਰੋ। ਨਹੀਂ ਹੈਗਾ, ਤੁਹਾਡਾ ਐਡਵਾਈਜ਼ਰ ਛੱਡ ਗਿਆ, ਬਿਲਕੁਲ ਤੁਸੀਂ ਥਿੰਕ ਨੂੰ ਕੰਟੈਕਟ ਕਰ ਸਕਦੇ ਹੋ, ਉਹ ਚੀਜ਼ਾਂ ਤੁਸੀਂ ਆਪਦੀਆਂ ਅਪਡੇਟ ਕਰੋ। ਨਹੀਂ ਕੱਲ੍ਹ ਨੂੰ ਲੀਗਲ ਇਸ਼ੂਜ਼ ਬਹੁਤ ਆ ਸਕਦੇ, ਜਿੱਦਾਂ ਆਪਾਂ ਹੁਣ ਜਿਹਨਾਂ ਦੀ ਗੱਲ ਕੀਤੀ।
ਤੇ ਇਹਦੇ ਵਿੱਚ ਇਹ ਕੀ, ਜਦੋਂ ਪਾਲਿਸੀ ਹੁੰਦੀ ਉਦੋਂ ਪੂਰਾ ਕੰਟਰੈਕਟ ਹੁੰਦਾ, ਉਹਦੇ ਵਿੱਚ ਇਹ ਸਾਰਾ ਕੁਝ ਦੱਸਿਆ ਜਾਂਦਾ ਜਾਂ ਕਈ ਵਾਰੀ ਬੰਦਾ ਸਾਈਨ ਹੀ ਕਰ ਦਿੰਦਾ? ਉੱਥੇ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੁੰਦੀ ਆ ਜਾਂ ਕਿੰਨੇ ਚਿਰ ਬਾਅਦ ਇਹਦੇ ਬਾਰੇ ਅਪਡੇਸ਼ਨ ਜਿਹੜੀ ਲੈਣੀ ਤੁਹਾਡੇ ਨਾਲ ਜਾਂ ਕਿਸੇ ਨਾਲ ਕਰਨੀ ਚਾਹੀਦੀ ਹੈ ਪਾਲਿਸੀ ਬਾਰੇ?
ਹਾਂਜੀ, ਬਿਲਕੁਲ। ਜਿੱਦਾਂ ਅਸੀਂ ਗਰੋ ਹੋ ਜਾਂਦੇ ਹਾਂ, ਸਾਡੀ ਫੈਮਿਲੀ 'ਚ ਐਡੀਸ਼ਨ ਹੁੰਦੀਆਂ, ਸਾਡੇ ਬਿਜ਼ਨਸ ਪਾਰਟਨਰ ਆ ਜਾਂਦੇ ਨੇ, ਸਾਡੀਆਂ ਪਾਲਿਸੀਆਂ ਵੀ ਉੱਦਾਂ ਹੀ ਗਰੋ ਹੋਣੀਆਂ ਚਾਹੀਦੀਆਂ ਸਾਡੇ ਨਾਲ ਨਾਲ, ਵੀ ਚੇਂਜਸ ਚਾਹੀਦੀਆਂ ਨੇ।
ਅੱਛਾ ਜੀ।
ਐਗਜ਼ਾਮਪਲ, ਜੇ ਕੋਈ ਅੱਜ ਹਸਬੈਂਡ ਵਾਈਫ ਹੈ, ਕੋਈ ਬੱਚਾ ਹੈਗਾ ਨਹੀਂ ਹੁਣ ਨਾ, ਫਸਟ ਆਫ ਆਲ ਜੇ ਕੋਈ ਸਿੰਗਲ ਹੈ, then spouse ਆ ਗਿਆ, ਫਿਰ ਉਹਨਾਂ ਦਾ ਨਾਂ ਐਡ ਕਰਨਾ, ਫਿਰ ਬੱਚਾ ਆ ਗਿਆ, ਉਹਨਾਂ ਦਾ ਨਾਂ ਐਡ ਕਰਨਾ, ਫਿਰ ਉਹ ਤੋਂ ਬਾਅਦ ਟਰਸਟੀ ਦਾ ਨਾਂ ਐਡ ਕਰਨਾ।
ਜੀ ਜੀ
ਜੇ ਕਿਸੇ ਨੇ ਹੁਣ ਕੋਈ ਬਿਜ਼ਨਸ ਪਾਰਟਨਰ ਦਾ ਨਾਂ ਐਡ ਕੀਤਾ, ਹੁਣ ਉਹ ਪਾਰਟਨਰ ਜੇ ਬਿਜ਼ਨਸਸ਼ਿਪ ਬੰਦ ਹੋ ਗਈ, ਇਹਦਾ ਮਤਲਬ ਇਹ ਉਸ ਪਾਲਿਸੀ 'ਚ ਹੁਣ ਬੈਨੀਫਿਸ਼ਰੀ ਵੀ ਚੇਂਜ ਕਰਨਾ ਕੋਈ ਉਸ ਚੀਜ਼, ਕਿਉਂਕਿ ਉਸ ਚੀਜ਼ ਵਾਸਤੇ ਤੁਸੀਂ ਇੰਸ਼ੋਰੈਂਸ ਲਈ ਹੋਈ ਸੀ। ਅਤੇ ਇਸੇ ਕਰਕੇ ਅਪਡੇਟ ਆਪਦੇ ਆਪ ਨੂੰ ਰੱਖਣਾ ਬਹੁਤ ਜ਼ਰੂਰੀ ਹੈ। ਇਹ ਨਹੀਂ ਵੀ ਜਦੋਂ ਪਾਲਿਸੀ ਲੈਂਦੇ ਬਿਲਕੁਲ ਉਦੋਂ ਦਾ ਖਿਆਲ ਰੱਖਣਾ ਹੀ ਰੱਖਣਾ ਵੀ ਵਾਕਿਆ ਇਹ ਚੀਜ਼ਾਂ ਹੈਗੀਆਂ ਨੇ। ਕਈ ਵਾਰੀ ਜੇ ਅਸੀਂ ਕਹਿੰਦੇ ਵੀ ਕਿਉਂਕਿ ਜਿਹੜਾ ਫਾਰਮ ਵੀ ਭਰਨਾ, ਚੀਜ਼ਾਂ ਐਡ ਹੋਈ ਜਾਂਦੀਆਂ, ਕੰਮ ਵੀ ਵਧੀ ਜਾਂਦਾ।
ਜੀ ਜੀ
ਫਿਰ ਇਹ ਵੀ ਉਦੋਂ ਬਾਅਦ ਜਿਹੜੀਆਂ ਚੀਜ਼ਾਂ ਫੈਮਿਲੀ ਐਡੀਸ਼ਨ ਹੈ, ਉਹਦੇ ਵਿੱਚ ਐਡੀਸ਼ਨ ਜ਼ਰੂਰ ਚਾਹੀਦੀ ਕੰਟਰੈਕਟ ਦੇ ਵਿੱਚ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
Thank you ਜੀ।
ਦੋਸਤੋ, ਪਰਮਿੰਦਰ ਥਿੰਦ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੋਈ ਵੀ ਸਵਾਲ ਆ, ਥਿੰਕ ਇੰਸ਼ੋਰੈਂਸ ਦੇ ਨੰਬਰ ਦੇ ਉੱਤੇ ਕਾਲ ਕਰਕੇ ਉਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਤੁਹਾਡਾ ਕੋਈ ਸਵਾਲ ਆ, ਤੁਸੀਂ ਉਹ ਵੀ ਦੱਸ ਸਕਦੇ ਹੋ। ਅਗਲੀ ਵਾਰੀ ਇਹਨਾਂ ਕੋਲੋਂ ਅਸੀਂ ਉਹਦਾ ਜਵਾਬ ਲਵਾਂਗੇ। ਅਮਿਤ ਮਨੇਸਰ ਨਾਲ ਜਸਕਰਨ, ਚੈਨਲ ਪੰਜਾਬੀ, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।